ਹਾਂਜੀ ਬਾਬਾ ਜੀ, ਅੱਜ ਕੀ ਪ੍ਰੋਗਰਾਮ ਹੈ ਰੋਡ ਸ਼ੋਅ ਨੂੰ ਲੈ ਕੇ ਤੁਹਾਡਾ?
ਇਹ ਜਿਹੜਾ ਰੋਡ ਸ਼ੋਅ ਫਰੀਦਕੋਟ ਤੋਂ ਅੱਜ ਅਸੀਂ ਆਰੰਭ ਕਰਕੇ ਅ, ਫਰੀਦਕੋਟ ਜ਼ਿਲ੍ਹੇ ਦੇ ਪਿੰਡਾਂ ਵਿੱਚ ਦੀ ਹੁੰਦਿਆਂ ਹੋਇਆਂ ਸ਼ਾਮ ਨੂੰ ਸਾਢੇ ਨੌ ਵਜੇ ਸਮਾਪਤੀ ਹੈ। ਤੇ ਆਪ ਜੀ ਨੂੰ ਪਤਾ ਹੈ, ਜੋ ਇੰਦਰਾ ਪਾਪਣ ਨੂੰ ਸੋਧਾ ਲਾਉਣ ਵਾਲੇ ਅਮਰ ਸ਼ਹੀਦ ਭਾਈ ਬੇਅੰਤ ਸਿੰਘ ਜੀ, ਉਹਨਾਂ ਦੇ ਸੁਪੁੱਤਰ ਸਰਦਾਰ ਸਰਬਜੀਤ ਸਿੰਘ ਮਲੋਆ ਜੋ ਆਜ਼ਾਦ ਉਮੀਦਵਾਰ ਖੜ੍ਹੇ ਹੋਏ ਨੇ, ਸੋ ਉਹਨਾਂ ਦੇ ਹੱਕ ਲਈ ਜਿਹੜੀਆਂ ਸਿੱਖ ਪੰਥਕ ਜਥੇਬੰਦੀਆਂ, ਨੌਜਵਾਨ, ਉਹਨਾਂ ਵਿੱਚ ਭਾਰੀ ਰੋਸ ਹੈ ਵੀ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਪੰਜਾਬ ਦੇ ਨਾਲ ਤੇ ਸਿੱਖਾਂ ਦੇ ਨਾਲ, ਕਿਸਾਨਾਂ ਦੇ ਨਾਲ, ਪੰਥ ਦੇ ਨਾਲ, ਗ੍ਰੰਥ ਦੇ ਨਾਲ ਧੱਕਾ ਕੀਤਾ ਹੈ, ਬੇਅਦਬੀਆਂ ਹੋਈਆਂ, ਕੋਈ ਇਨਸਾਫ ਨਹੀਂ, ਬੰਦੀ ਸਿੱਖਾਂ ਨੂੰ ਕੋਈ ਰਿਹਾਈ ਨਹੀਂ ਮਿਲੀ। ਸੋ ਅਸੀਂ ਸ਼ਹੀਦ ਭਾਈ ਬੇਅੰਤ ਸਿੰਘ ਜੀ, ਉਹਨਾਂ ਦੇ ਸੁਪੁੱਤਰ ਭਾਈ ਸਰਬਜੀਤ ਸਿੰਘ ਮਲੋਆ, ਉਹਨਾਂ ਨੂੰ ਅਸੀਂ ਆਜ਼ਾਦ ਉਮੀਦਵਾਰ ਜਿਹੜਾ ਐਲਾਨਿਆ, ਜਿਨ੍ਹਾਂ ਦਾ ਚੋਣ ਨਿਸ਼ਾਨ ਹੈ ਗੰਨਾ ਕਿਸਾਨ। ਤੇ ਅਸੀਂ ਅੱਜ ਜਿਹੜਾ ਰੋਡ ਅ, ਮਾਰਚ, ਰੋਡ ਸ਼ੋਅ ਹੈ, ਉਹ ਫਰੀਦਕੋਟ ਦਾਣਾ ਮੰਡੀ ਤੋਂ ਇੱਥੋਂ ਸ਼ੁਰੂ ਕਰਕੇ ਪਿੰਡਾਂ ਵਿੱਚ ਦੀ ਹੁੰਦਿਆਂ ਤੇ ਸ਼ਾਮ ਨੂੰ ਨੌ ਵਜੇ ਸਮਾਪਤੀ ਕਰਨੀ ਹੈ। ਸੋ ਆਪ ਤੁਸੀਂ ਦੇਖ ਰਹੇ ਹੋ ਵੀ ਨੌਜਵਾਨਾਂ ਵਿੱਚ ਬਹੁਤ ਉਤਸ਼- ਉਤਸ਼ਾਹ ਹੈ ਤੇ ਬਹੁਤ ਨੌਜਵਾਨ ਪਿੰਡਾਂ ਦੇ ਵਿੱਚੋਂ ਮੋਟਰਸਾਈਕਲਾਂ ਤੇ ਗੱਡੀਆਂ ਦੇ ਕਾਫਲੇ ਦੇ ਰੂਪ ਵਿੱਚ ਇੱਥੋਂ ਅ, ਰਵਾਨਗੀ ਲੈਣਗੇ। ਅੱਗੇ ਬਹੁਤ ਭਾਰੀ ਸੰਗਤਾਂ ਪਿੰਡਾਂ ਦੇ ਵਿੱਚ ਭਾਈ ਸਾਹਿਬ ਦੀ ਉਡੀਕ ਕਰ ਰਹੀਆਂ ਤੇ ਜਥੇਬੰਦੀਆਂ ਦੇ ਨੁਮਾਇੰਦੇ ਤੇ ਭਾਈ ਸਰਬਜੀਤ ਸਿੰਘ ਜੀ ਉਹ ਅੱਜ ਰੋਡ ਸ਼ੋਅ ਦੇ ਵਿੱਚ ਹਾਜ਼ਰ ਹੋਣਗੇ ਜੀ।